ਕਹਿੰਦੇ ਨੇ ਸਿਆਣੇ, ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਦੋਸਤੋ, ਅੱਜ ਖੜੇ ਆਪਾਂ ਝੁਨੀਰ ਦੀ ਜਿੰਮ, ਆਪਣੇ ਭਰਾਵਾਂ ਦੀ ਜਿੰਮ ਆ ਇੱਥੇ ਝੁਨੀਰ ਦੇ ਵਿੱਚ ਇੱਕ, ਇਹ ਆਰਾ ਰੋਡ ਤੇ ਬਣੀ ਹੋਈ ਜਿੰਮ। ਆਪਾਂ ਆਪਣੇ ਭਰਾਵਾਂ ਨੂੰ ਮਿਲਾਉਣਾ ਇੱਕ ਦੋ ਆਪਣੇ ਜਿਹੜੇ ਸਰੀਰ ਦੇ ਸ਼ੌਂਕੀ ਨੇ, ਬੜਾ ਸਰੀਰ ਕਮਾਇਆ ਜਿਨ੍ਹਾਂ ਬੰਦਿਆਂ ਨੇ ਹਨਾ, ਉਹਨਾਂ ਨੂੰ ਆਪਾਂ ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਸਿੰਘ। ਅੱਜ ਆਪਾਂ ਖੜੇ ਹਾਂ ਝੁਨੀਰ ਦੇ ਜਿੰਮ ਦੇ ਵਿੱਚ, ਆਪਣੇ ਭਰਾ ਹੋਰਾਂ ਨਾਲ ਤੁਹਾਡੀ ਮੁਲਾਕਾਤ ਕਰਾਉਂਦੇ ਹਾਂ ਜੋ ਜਿੰਮ ਦੇ ਬੜੇ ਹੀ ਸ਼ੌਕੀਨ ਨੇ ਤੇ ਬੜੇ ਹੀ ਘੈਂਟ ਸਰੀਰ ਕਮਾਏ ਹੋਏ ਜਿਨ੍ਹਾਂ ਨੇ, ਤੇ ਆਪਾਂ ਗੱਲਬਾਤ ਕਰਦੇ ਹਾਂ। ਕੀ ਹਾਲ ਆ ਭਰਾ?
ਵਧੀਆ ਵਧੀਆ ਬਾਈ, ਤੁਸੀਂ ਦੱਸੋ ਠੀਕ ਹੋ?
ਓਕੇ, ਵਧੀਆ, ਓਕੇ ਓਕੇ।
ਤੇ ਕਈਆਂ ਮੇਰੇ ਭਰਾਵਾਂ ਨੇ weight ਘਟਾਇਆ ਹੈਗਾ, ਵੀਹ ਵੀਹ ਕਿਲੋ ਪਲੱਸ ਘਟਾਤਾ, ਪੰਦਰਾਂ ਕਿਲੋ ਘਟਾਤਾ, ਕਈਆਂ ਨੇ ਵਧਾਇਆ ਹੈਗਾ, ਉਹਨਾਂ ਦਾ ਦਸ ਕਿਲੋ ਪਲੱਸ ਵਧਿਆ, ਕਿਸੇ ਦਾ ਸੱਤ ਵਧ ਗਿਆ, ਕਿਸੇ ਦਾ ਦਸ ਵਧ ਗਿਆ, ਕਿਸੇ ਦਾ ਬਾਰਾਂ ਵਧ ਗਿਆ।
ਠੀਕ ਹੈ, ਠੀਕ। ਅੱਛਾ ਜੀ, ਅੱਛਾ ਜੀ,
ਤੇ ਬਾਕੀ ਫਿਟਨੈਸ ਸਾਰਿਆਂ ਨੂੰ ਰਿਜ਼ਲਟ ਬਹੁਤ ਤਗੜਾ ਮਿਲਿਆ ਵੀਰੇ ਸੱਤਰ ਦਿਨਾਂ ਦੇ ਵਿੱਚ।
ਠੀਕ ਹੈ ਜੀ।
ਤੇ ਘੱਟੋ ਘੱਟ ਵੀ ਆਪਾਂ ਛੇ ਸੱਤ ਮਹੀਨੇ ਜਿੰਨੇ ਮਿਹਨਤ ਲਾਉਣੇ ਆ ਤੇ ਉਹਨਾਂ ਰਿਜ਼ਲਟ ਉਹਨਾਂ ਨੂੰ ਸੱਤਰ ਦਿਨਾਂ ਦੇ ਵਿੱਚ ਮਿਲ ਗਿਆ।
ਓਕੇ, ਠੀਕ ਹੈ ਜੀ। ਕਿੰਨੇ ਕੁ ਲੈਵਲ ਪਿੰਡਾਂ ਦੇ ਵੀ ਆਪਣੇ ਕਿ ਇੱਥੇ?
ਹਾਂ ਹਾਂ, ਨਹੀਂ ਆਪਣੇ ਜਿਵੇਂ ਘੁਰਕਣੀ, ਚਹਿਲਾਂ ਵਾਲੀ, ਦਾਨਿਆ ਸਾਨੇ ਵਾਲੀ, ਲਾਲੇ ਵਾਲੀ, ਐਵੇਂ ਪਿੰਡਾਂ ਦਾਨੇ ਵਾਲਾ ਲਵੇ ਲਾਉਣੇ, ਝੁਨੀਰ ਆਪਣੇ ਫੱਤੇ ਦੇ ਲਵੇ ਲਾਉਣੇ ਪਿੰਡਾਂ ਦੇ ਬਹੁਤ ਸੀ ਮੁੰਡੇ, ਤੇ ਹੁਣ ਵੀ ਆਉਂਦੇ ਆ ਬਾਕੀ।
ਓਕੇ ਜੀ, ਓਕੇ, ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਤੇ ਤੁਹਾਨੂੰ ਸ਼ੌਂਕ ਕਿਵੇਂ ਹੋਇਆ ਇਹ, ਕਦੋਂ ਕੁ ਦਾ ਸ਼ੌਂਕ ਆ ਤੁਹਾਨੂੰ ਇਹ?
ਇਹ ਵੀਰੇ ਮੈਂ ਜਿੰਮ ਦੋ ਹਜ਼ਾਰ ਗਿਆਰਾਂ ਤੋਂ ਸਟਾਰਟ ਕੀਤੀ ਸੀ, ਜੋ ਕਿ ਲਗਭਗ ਮੇਰਾ ਇਹ ਕੰਟੀਨਿਊ ਚੱਲ ਰਿਹਾ ਹੈਗਾ ਵਰਕਆਊਟ।
ਅੱਛਾ ਜੀ।
ਬਸ ਕੋਈ ਚਲੋ ਸਾਲ ਦੇ ਵਿੱਚ ਦੋ ਇੱਕ ਦੋ ਮਹੀਨੇ ਮਿਸ ਹੋ ਜਾਂਦੇ ਆ, ਨਹੀਂ ਮਨ ਕਰਦਾ ਜਾਂ ਕੋਈ ਕੰਮ ਧੰਦੇ, ਹਾਂ ਬਸ, ਤੇ ਨਹੀਂ ਲਗਭਗ ਉਦੋਂ ਦਾ ਕੰਟੀਨਿਊ ਚੱਲ ਰਿਹਾ ਵਰਕਆਊਟ ਮੇਰਾ।
ਹੂੰ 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 ਹਾਂ, ਹੋ ਜਾਂਦਾ ਕੰਮ ਧੰਦੇ ਕਈ ਵਾਰ ਬਹੁਤ ਵਾਰ ਹੋ ਜਾਂਦਾ। ਠੀਕ ਹੈ ਜੀ। ਬੜਾ ਤੁਸੀਂ ਲੋਕਾਂ ਨੂੰ ਸੇਧ ਦੇ ਰਹੇ ਹੋ ਜਿਹੜੇ ਹਾਂ
ਨਹੀਂ ਵੀਰੇ, ਇਹੀ ਗੱਲ ਆ ਵੀ ਨਸ਼ਾ ਪੱਤਾ ਕਿਸੇ ਚੀਜ਼ ਦਾ ਤਾਂ ਆਪਾਂ ਨੂੰ ਨਸ਼ਾ ਲੱਗੂਗਾ। ਜੇ ਦੇਖੋ ਮੈਨੂੰ ਵੀ, ਹਾਂ ਮੈਨੂੰ ਵਰਕਆਊਟ ਦਾ ਨਸ਼ਾ ਲੱਗਿਆ ਜਿਵੇਂ, ਠੀਕ ਹੈ, ਇਹ ਵੀ ਨਸ਼ਾ ਹੀ ਆ ਇੱਕ, ਠੀਕ ਹੈ।
ਹਾਂ ਲੱਗੂਗਾ, ਹਾਂ, ਇੱਕ ਪਾਸੇ ਤਾਂ ਹੋਣੀ ਪਊ ਆਪਾਂ ਨੂੰ ਹਨਾ ਮੰਨ ਲਓ। ਹਾਂ, ਸਹੀ ਹੈ ਜੀ। ਨਸ਼ਾ ਨਸ਼ਾ ਬਿਲਕੁਲ, ਪਰ ਇਹ ਸਰੀਰ ਦਾ ਸਾਹਮਣੇ ਹੋਇਆ ਨਾ ਬੰਦਾ ਜਿਹੜਾ ਨਸ਼ੇ ਗਾ ਨਸ਼ਾ ਕਰਕੇ ਸਰੀਰ ਨੂੰ ਗਾਲੀ ਜਾਂਦੇ ਨੇ।
ਤੇ ਜੇ ਕਿਸੇ ਨਸ਼ਾ ਕੁਛ ਹੁੰਦੀ ਆ, ਠੀਕ ਹੈ।
ਹੂੰ, ਓਕੇ ਓਕੇ,
ਤੇ ਬਾਕੀ ਜੇ ਕੋਈ ਛੱਡਣਾ ਚਾਹੁੰਦਾ ਵੀਰੇ, ਆਪਣਾ ਜਿੰਮ ਚ ਆਓ ਤੇ ਹਲਕਾ ਹਲਕਾ ਕਰਕੇ, ਆਪਾਂ ਇਹ ਨਹੀਂ ਕਹਿੰਦੇ ਵੀ ਇੱਕਦਮ ਛੱਡ ਦੋ, ਕੋਈ ਗੱਲ ਨਹੀਂ, ਹੌਲੀ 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 ਜਦੋਂ ਜਿੰਮ 'ਚ ਆਪਣਾ ਨਸ਼ਾ ਵਧੀ ਜਾਊਗਾ ਉਧਰ ਘਟਾਈ ਜਾਓਗੇ ਬਸ।
ਠੀਕ ਹੈ ਬਈ। ਹੂੰ, ਓਕੇ ਓਕੇ, ਹਾਂ ਹਾਂ, ਜਿਵੇਂ ਆਪਣਾ ਹਾਂ ਇੰਟਰਸਟ ਵੱਧਦਾ ਜਿਵੇਂ ਆਪਣਾ ਉਸ ਹਿਸਾਬ ਨਾਲ।
ਹਾਂ, ਇੱਧਰ ਵਧੀ ਗਿਆ ਤਾਂ ਉਧਰ ਘਟੀ ਜਾਊਗਾ, ਇਹ ਆਟੋਮੈਟਿਕ ਆ, ਠੀਕ ਹੈ।
ਠੀਕ ਹੈ ਜੀ।
ਪਰ ਕਿਸੇ ਚੀਜ਼ ਦਾ ਤਾਂ ਨਸ਼ਾ ਲੱਗੂਗਾ ਵੀਰੇ।
ਹੂੰ, ਬਿਲਕੁਲ। ਇੱਕ ਇਹ ਆ, ਜਿਹੜੇ ਬੰਦਿਆਂ ਨੂੰ ਮੋਟਾਪਾ ਵੱਧ ਰਿਹਾ ਹੈਗਾ ਮੰਨ ਲਓ, ਉਹਨਾਂ ਨੂੰ ਤੁਸੀਂ ਕੀ ਸੁਝਾਅ ਦੇਣਾ ਚਾਹੋਗੇ?
ਸਭ ਤੋਂ ਵੱਡੀ ਗੱਲ ਤਾਂ ਇਹੀ ਹੈ ਵੀਰੇ, ਜਿਹਦਾ ਮੋਟਾਪਾ ਗਾ, ਪਹਿਲੀ ਗੱਲ ਉਹਨਾਂ ਨੂੰ ਵਰਕਆਊਟ ਲਾਉਣੀ ਹੀ ਪੈਣਾ। ਜੇ ਆਖਣ ਵੀ ਵਰਕਆਊਟ ਤੋਂ ਬਗੈਰ ਘਟਾ ਲੈਣਗੇ, ਪੋਸੀਬਿਲਿਟੀ ਨਹੀਂ ਹੈਗੀ, ਠੀਕ ਆ।
ਹੂੰ, ਲਾਉਣਾ ਪੈਣਾ ਜੀ। ਹੂੰ ਹੂੰ, ਵਰਕ, ਹਾਂ ਸਹੀ ਆ, ਸਹੀ ਆ, ਜਿਵੇਂ ਮਿਹਨਤ ਤਾਂ ਲਾਜ਼ਮੀ ਆਪਾਂ ਨੂੰ।
ਹਾਂ, ਘੱਟ ਤੋਂ ਘੱਟ ਇੱਕ ਘੰਟਾ, ਠੀਕ ਹੈ, ਵੱਧ ਕਿੰਨਾ ਮਰਜ਼ੀ ਲਾ ਲਓ, ਫਿਰ ਉਹਨਾਂ ਨੂੰ ਰਿਜ਼ਲਟ ਮਿਲਣਾ ਹੈ।
ਇੱਕ ਘੰਟਾ ਜੀ, ਠੀਕ ਹੈ। ਓਕੇ,
ਤੇ ਡਾਈਟ ਆਪਣਾ ਨੂੰ ਸੁਧਾਰ, ਜਦੋਂ ਵਰਕਆਊਟ ਲਾਊਗਾ ਡਾਈਟ ਦਾ ਆਪਣੇ ਆਪ ਹੀ ਸੁਧਾਰ ਹੋ ਜੂ, ਕਿਉਂਕਿ ਮੱਥਾ ਮਾਰਨਾ, ਜ਼ੋਰ ਲੱਗਣਾ, ਤੇ ਆਪ ਹੀ ਸੌ ਵਾਰੀ ਸੋਚੂਗਾ ਮੈਂ ਆਹ ਖਾਵਾਂ ਜਾਂ ਨਾ ਖਾਵਾਂ।
ਠੀਕ। ਹਾਂ, ਸੁਧਾਰ ਹੋ ਜਾਂਦਾ ਡਾਕਟਰ। ਹੂੰ ਹੂੰ, ਹਾਂ, ਸਹੀ ਗੱਲ ਹੈ ਸਰ।
ਜਦੋਂ ਆਪਣਾ ਜ਼ੋਰ ਲੱਗੂਗਾ, ਜੋ ਮੱਥਾ ਮਾਰਿਆ ਹੋਊਗਾ, ਪਸੀਨਾ ਕੱਢਿਆ ਹੋਊਗਾ ਦੋ ਦੋ ਘੰਟੇ ਲਗਾਤਾਰ, ਠੀਕ ਆ, ਫਿਰ ਉਹ ਚੀਜ਼ ਦਾ ਡਾਈਟ ਦਾ ਆਪ ਹੀ ਮੇਨਟੇਨ ਕਰ ਲੂ ਅਗਲਾ।
ਹਾਂ ਜੀ,
ਇਹ ਬਹੁਤ ਲੋਕ ਡਾਈਟਾਂ ਪੁੱਛੀ ਜਾਂਦੇ ਆ, ਤੁਸੀਂ ਵਰਕਆਊਟ ਤਾਂ ਲਾਓ, ਡਾਈਟ ਦਾ ਆਪੇ ਰਾਹ ਪੈ ਜਾਂਦਾ।
ਹਾਂ ਸਹੀ, ਆਪੇ ਬ- ਹਾਂ ਹੋ ਜਾਂਦਾ ਜੀ।
ਇਕੱਲੇ ਪੁੱਛੇ ਨਾਲ ਕੁਝ ਨਹੀਂ ਹੁੰਦਾ, ਐ ਪੁੱਛੇ ਘੱਟੋ ਘੱਟ ਸਟਾਰਟ ਕਰੋ।
ਹਾਂ ਸਹੀ ਹੈ।
ਜਦ ਜਿੰਨਾ ਜਿੰਨਾ ਚਿਰ ਆਪਾਂ ਰਾਹ ਨਹੀਂ ਪੈਂਦੇ, ਉਹਨਾਂ ਚਿਰ ਕੁਝ ਨਹੀਂ ਪਤਾ ਲੱਗਦਾ।
ਹਾਂ, ਪਤਾ ਨਹੀਂ ਲੱਗਦਾ ਆਪਾਂ ਨੂੰ, ਕੁਝ ਨਹੀਂ ਪਤਾ ਲੱਗਦਾ। ਓਕੇ, ਹਾਂ ਪਤਾ ਲੱਗਦਾ।
ਰਾਹ ਪੈ ਗਿਆ, ਬਾਹ ਪੈ ਤੂੰ ਪਤਾ ਲੱਗਦਾ, ਠੀਕ ਆ।
ਓਕੇ।
ਬਾਹਲੀ ਚੱਕਰ 'ਚ ਪੈਣ ਦੀ ਲੋੜ ਨਹੀਂ। ਮੈਂ ਆਪਦੇ ਭਰਾਵਾਂ ਨੂੰ ਕਹਿਣਾ ਬਾਈ, ਡਾਈਟਾਂ ਪੁੱਛਣ ਦੀ ਲੋੜ ਨਹੀਂ, ਜਦੋਂ ਤੁਸੀਂ ਜਿੰਮ ਦੇ ਵਿੱਚ ਆਓਗੇ, ਹਾਂ, ਆਪ ਆਟੋਮੈਟਿਕ ਤੁਸੀਂ ਰਾਹ ਪਾਓਗੇ ਆਪੇ, ਵੈਸੇ ਤੁਹਾਨੂੰ ਡਾਈਟ ਮਿਲੂਗੀ, ਆਪੇ ਸਾਰਾ ਕੁਝ ਮਿਲੂ, ਆਪੇ ਵਰਕਆਊਟ ਮਿਲੂ ਜਦੋਂ ਆਪਾਂ ਕਰਾਂਗੇ।
ਹਾਂ, ਜਦੋਂ ਕੰਮ ਕਰਨਾ ਤਾਂ ਆਪਾਂ ਸਿੱਧਾ ਆਓ ਤੇ ਫਿਰ ਦੱਸੀਏ ਆਪਾਂ ਉਹਨਾਂ ਨੂੰ। ਠੀਕ ਹੈ, ਠੀਕ। ਕਿੰਨੇ ਕ ਬੰਦੇ ਤੁਹਾਨੂੰ ਮਤਲਬ ਸਿੱਖ ਕੇ, ਤੁਹਾਨੂੰ ਦੇਖ ਕੇ ਕਿੰਨੇ ਕ ਬੰਦੇ ਆਏ ਨੇ ਅੱਜ ਤੱਕ ਇੱਥੇ ਜਿੰਮ 'ਚ?
ਮੇਰੇ ਨਾਲ ਇੱਥੇ ਦਾ ਮੈਨੂੰ ਪਤਾ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ, ਮੈਂ ਬਾਹਲਾ ਨਹੀਂ ਕਹਿੰਦਾ ਵੀ ਇੱਕ, ਹਾਂ,
ਸਿਹਤ ਤਾਂ ਦਿੱਤੀ ਹੋਊ ਤੁਸੀਂ ਕਈ ਬੰਦੇ ਨੂੰ ਹਨਾ, ਵੀ ਤੁਹਾਨੂੰ ਦੇਖ ਕੇ ਆਏ ਹੋਣੇ ਬੰਦੇ ਕੋਈ
ਆਏ ਤਾਂ ਬਹੁਤ ਆ ਮੇਰੇ ਸੌਆਂ ਦੀ ਗਿਣਤੀ 'ਚ, ਤੇ ਇਹੋ ਜਿਹੇ ਮੁੰਡੇ ਵੀ ਐਵੇਂ ਪੰਜ ਸੱਤ ਸੌ ਮੇਰੇ ਨਾਲ ਵੀ ਲਾ ਚੁੱਕੇ, ਹਟ ਵੀ ਚੁੱਕੇ ਆ, ਠੀਕ ਆ, ਬਾਲਦੇ ਰਹਿੰਦੇ ਆ।
ਸੌ ਦੇ ਦੇਖਿਆ ਤੁਹਾਨੂੰ।
ਪਰ ਆਪਾਂ ਨੂੰ ਕੋਈ ਚੱਕਰ ਨਹੀਂ, ਕੋਈ ਆਵੇ ਕੋਈ ਜਾਵੇ, ਆਪਣਾ ਹਾਂ ਆਪਾਂ ਨਾਲ ਲਵਾ ਲੈਂਦੇ ਹਾਂ, ਕਿਸੇ ਨੂੰ ਇਹ ਨਹੀਂ ਕਹਿੰਦਾ ਵੀ ਮੇਰੇ ਨਾਲ ਨਾਲ ਲਾ ਲਾ ਬਈ ਜਿੰਨੇ ਦਿਨ ਲਾਉਣਾ, ਕੋਈ ਮਹੀਨਾ, ਕੋਈ ਦੋ ਮਹੀਨੇ, ਕੋਈ ਪੰਜ ਮਹੀਨੇ।
ਠੀਕ ਹੈ ਜੀ। ਆਵੇ ਜਾਵੇ, ਆਪ ਆਪੋ ਆਪਣੇ ਲਈ ਜਿਹੜੇ ਆਪਾਂ ਮਿਹਨਤ ਕਰਨੀ, ਆਪਣੇ ਲਈ ਕਰਨੀ ਆ।
ਪਰ ਆਪਾਂ ਵਰਕਆਊਟ ਆਪਾਂ ਆਪਣਾ ਜਾਰੀ ਰੱਖਦੇ ਹਾਂ, ਚਾਹੇ ਇਕੱਲੇ ਨੇ ਲਾਉਣਾ, ਆਪਾਂ ਨੂੰ ਕਿਸੇ ਨਾਲ ਕੋਈ ਚੱਕਰ ਨਹੀਂ, ਕਿਉਂਕਿ ਹਾਂ ਹਾਂ ਇਹ ਬਹਾਨੇ ਹੁੰਦੇ ਆ ਵੀ ਮੈਂ ਉਹ ਨਹੀਂ ਅੱਜ ਗਿਆ, ਮੈਂ ਜਾਂਦਾ ਨਹੀਂ।
ਠੀਕ। ਹਾਂ, ਆਪੋ ਆਦੀ ਮਿਹਨਤ ਆਪਾਂ ਆਪਣੇ ਲਈ ਕਰਨੀ ਆ, ਕਿਸੇ ਲਈ ਨਹੀਂ ਕਰਨੀ ਗੀ। ਹੂੰ ਹੂੰ ਠੀਕ ਆ, ਠੀਕ ਆ।
ਸਭ ਤੋਂ ਵੱਡੀ ਗੱਲ ਹੀ ਪ੍ਰੋਬਲਮ ਹੈ ਜਿੰਮ ਲਾਉਣ ਦੇ ਵਿੱਚ।
ਆਪਾਂ ਆਪਣੇ ਲਈ ਕਰਨਾ ਜੋ ਕੁਝ ਕਰਨਾ ਹੈਗਾ।
ਹਾਂ, ਸਭ ਤੋਂ ਵੱਡੀ ਗੱਲ ਪ੍ਰੋਬਲਮ ਕਿੱਥੋਂ ਆਉਂਦੀ ਆ?
ਠੀਕ।
ਅੱਜ ਉਹ ਮੇਰੇ ਨਾਲ ਦਾ ਹੈ ਨਹੀਂ, ਮੈਂ ਲਾਉਂਦਾ ਨਹੀਂ, ਠੀਕ ਆ।
ਹੂੰ, ਵਿੱਚ ਹੁੰਦੇ ਨੇ ਬੰਦੇ ਸੋਚਦੇ ਨੇ ਇਹ ਗੱਲਾਂ ਨੂੰ।
ਹਾਂ, ਬਸ ਸਭ ਤੋਂ ਵੱਡੀ ਰੁਕਾਵਟ ਹੀ ਸਰੀਰ ਬਣਾਉਣ ਦਾ ਜਾਂ ਫਿੱਟ ਨਾ ਰਹਿਣ ਇਹੀ ਆਉਂਦੀ ਆ ਵੀ ਆਪਾਂ ਕਿਸੇ ਦੇ ਡਿਪੈਂਡ ਨਾ ਹੋ, ਹੈਂ, ਆਪਣਾ ਟਾਈਮ ਸਹੀ ਰੱਖੋ, ਆਪਦਾ ਜਾਓ ਜਦੋਂ ਟਾਈਮ ਲੱਗਦਾ।
ਹਾਂ, ਆਪਾਂ ਆਪ ਆਪਣੇ ਲਈ ਆਪ ਕਰਨਾਗਾ।
ਇਹ ਵੀ ਟਾਈਮਿੰਗ ਦੀ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ। ਆਪਾਂ ਕਹਿੰਦੇ ਆ ਵੀ ਸਵੇਰੇ ਉੱਠੋ ਜਾਂ ਇਹ ਕੋਈ ਜ਼ਰੂਰੀ ਨਹੀਂ ਹੈਗਾ ਸਵੇਰੇ ਲਾਉਣਾ, ਦੁਪਹਿਰੇ ਲਾ ਲਓ ਤੁਸੀਂ, ਦਸ ਵਜੇ ਲਾ ਲਓ, ਛੇ ਵਜੇ ਲਾ ਲਓ, ਚਾਰ ਵਜੇ ਲਾ ਲਓ, ਰਾਤ ਨੂੰ ਲਾ ਲਓ ਦਸ ਵਜੇ, ਸਵੇਰੇ ਲਾ ਲਓ ਤਿੰਨ ਵਜੇ, ਠੀਕ ਹੈ।
ਹੂੰ, ਟਾਈਮ ਕੱਢ ਲਿਆ, ਕੱਢਿਆ ਜਾਂਦਾ ਟਾਈਮ। ਹਾਂ ਹਾਂ, ਜਦੋਂ ਟਾਈਮ ਲੱਗਦਾ ਆਪਾਂ ਨੂੰ। ਠੀਕ ਹੈ,
ਇਹ ਕੋਈ ਗੱਲਾਂ ਮੈਟਰ ਨਹੀਂ ਕਰਦੀਆਂ ਵਰਕਆਊਟ ਦੇ ਵਿੱਚ ਵੀ ਆਪਾਂ ਟਾਈਮਿੰਗ ਕੋਈ ਵੀ ਚਾਹੀਦੀ ਆ, ਤੇ ਜਿਹਨੇ ਲਾਉਣਾ ਉਹ ਆਪਦਾ ਟਾਈਮ ਕੱਢ ਹੀ ਲੈਣਾ, ਬਾਕੀ ਤਾਂ ਬਹਾਨੇ ਹੁੰਦੇ ਆ।
ਠੀਕ। ਹਾਂ, ਆਪਣਾ ਇੱਕ ਮਾਣ ਮਹਿਸੂਸ ਹੁੰਦਾ ਤੁਹਾਨੂੰ, ਵਧੀਆ ਸਰੀਰ ਆਇਆ ਤੁਹਾਨੂੰ ਆਪ ਨੂੰ ਕਾਇਮ ਲੱਗਦਾਗਾ। ਹੋਰ ਮੁੰਡੇ ਤੁਹਾਨੂੰ ਕਹਿੰਦੇ ਹੋਣੇ ਬੜਾ ਘੈਂਟ ਸਰੀਰ ਬਣਾਇਆ।
ਇਹ ਤਾਂ ਵੀਰੇ ਦੇਖੋ ਆਪਣੇ ਕੌਨਫੀਡੈਂਸ ਸਭ ਤੋਂ ਵੱਡੀ ਗੱਲ, ਠੀਕ ਹੈ।
ਹਾਂ, ਹੁੰਦਾ ਸਾ ਕੰਫੀਡੈਂਸ, ਹਾਂ ਹੁੰਦਾ ਆਪਣਾ ਆਪ।
ਤੇ ਆਪਣੇ ਜਿਹੜੀ ਹੈ ਮਾਈਂਡ ਪਾਵਰ, ਕੰਸਨਟ੍ਰੇਸ਼ਨ, ਠੀਕ ਹੈ, ਆਪਣੇ ਕਿਸੇ ਚੀਜ਼ ਦੀ ਲੜਨ ਦਾ ਸ਼ਮਤਾ ਆਪਣੇ ਮਾਈਂਡ ਦੀ, ਠੀਕ ਹੈ, ਇਹ ਚੀਜ਼ਾਂ ਸਭ ਕੁਝ ਵੱਧਦੀਆਂ ਨੇ।
ਓਕੇ, ਮਾਈਂਡ ਦੀ। ਓਕੇ। ਹੂੰ ਹੂੰ ਓਕੇ।
ਹਰੇਕ ਚੀਜ਼ ਆਪਾਂ ਨੂੰ ਕੁਝ ਵੀ ਐਂ ਲੂਜ਼ ਲੂਜ਼ਰ ਨਹੀਂ ਫੀਲ ਫੀਲ ਹੁੰਦੇ। ਆਪਾਂ ਕਿਸੇ ਨਾਲ ਗੱਲ ਕਰਨੀ ਆ ਜਾਂ ਕੁਝ ਵੀ ਵੀ ਯਾਰ, ਆਪਾਂ ਨੂੰ ਐਵੇਂ ਨਹੀਂ ਲੱਗਦਾ ਵੀ ਉਹ ਅੱਗੇ ਵਾਲਾ ਤਕੜਾ ਜਾਂ ਕੁਝ ਵੀ ਆ ਜਾਂ ਅਗਲਾ ਪੜ੍ਹਿਆ ਲਿਖਿਆ, ਉਹ ਚੀਜ਼ਾਂ ਮੈਟਰ ਨਹੀਂ ਕਰਦੀਆਂ, ਕਿਉਂਕਿ ਆਪਣੇ 'ਚ ਸੈਲਫ ਕੌਨਫੀਡੈਂਸ ਬਹੁਤ ਜ਼ਿਆਦਾ ਹਾਈ ਲੈਵਲ ਤੇ ਹੋ ਜਾਂਦਾ।
ਹਾਂ ਠੀਕ ਹੈ ਜੀ। ਆਪਾਂ ਆਪਣੇ ਮੈਟਰ ਨਹੀਂ ਕਰਦੇ ਆ। ਓਕੇ। ਆ ਬਹੁਤ ਕੰਫੀਡੈਂਸ ਆਪਣਾ ਆਪ ਦਾ ਹੋਣਾ ਚਾਹੀਦਾਗਾ।
ਹਾਂ, ਤੇ ਇਹ ਚੀਜ਼ਾਂ ਮੈਟਰ ਹੀ ਨਹੀਂ ਕਰਦੀਆਂ ਜਦੋਂ ਬੰਦੇ ਦੇ ਕੀ ਆ ਸਰੀਰ ਹੈਗਾ ਤੇ ਦਿਮਾਗ।
ਹੂੰ ਜਿਮ ਜਿਮ ਤੋਂ ਬਗੈਰ ਕੋਈ ਗੇਮ?
ਗੇਮ ਆਪਾਂ ਕਬੱਡੀ ਦਾ ਸ਼ੌਂਕ ਰਿਹਾ ਆਪਾਂ ਨੂੰ, ਹੁਣ ਵੀ ਖੇਡਦੇ ਆ। ਚਲੋ ਐਤਕੀ ਮੇਰੇ ਵਧੀਆ।
ਠੀਕ। ਨਹੀਂ, ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਸੀ ਨਾ ਮੈਂ ਵੀ ਜਿਹੜੇ ਬੰਦੇ ਆਪਣੇ ਦੂਰ ਤੱਕ ਨਾ।
ਹਾਂ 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 ਕਬੱਡੀ ਦਾ ਮੈਨੂੰ ਪਹਿਲਾਂ ਤੋਂ ਸ਼ੌਂਕ ਆ ਵੀਰੇ। ਚਲੋ ਮੈਨੂੰ ਕਈ ਦਿੱਕਤਾਂ ਕਰਕੇ ਵੀ ਕਬੱਡੀ ਨਹੀਂ ਖੇਡ ਸਕਿਆ ਮੈਂ।
ਚਲੋ ਹੁੰਦਾ ਕਈ ਵਾਰ, ਹਾਂਜੀ, ਠੀਕ ਠੀਕ।
ਐਤਕੀ ਫੇਰ ਸਟਾਰਟ ਕਰੀ ਸੀ ਆਹ ਸਾਲ ਤੋਂ।
ਅੱਛਾ ਜੀ।
ਐਤਕੀ ਵੀ ਚਲੋ ਮੈਂ ਤਕੜਾ ਵਧੀਆ, ਪਰਮਾਤਮਾ ਨੇ ਸੁਣੀ ਸੀ ਮੇਰੀ। ਜਨਵਰੀ ਦੇ ਵਿੱਚ ਮੇਰਾ ਲਿਗਾਮੈਂਟ ਏਸੀਐਲ ਪ੍ਰੋਪਰ ਸੌ ਪਰਸੈਂਟ ਟੀਅਰ ਹੋ ਗਿਆ ਸੀ।
ਠੀਕ ਹੈ,
ਫਿਰ ਵੀ ਉਸ ਤੋਂ ਬਾਅਦ ਮੈਂ ਥੋੜ੍ਹੇ ਟਾਈਮ ਬਾਅਦ ਦੋ ਕੁ ਢਾਈ ਮਹੀਨੇ ਬਾਅਦ ਦੁਬਾਰਾ ਸਟਾਰਟ ਕਰੀ, ਦੁਬਾਰਾ ਫਿਰ ਟੀਅਰ ਹੋ ਗਿਆ।
ਠੀਕ ਠੀਕ ਹੈ ਜੀ।
ਹੁਣ ਉਸ ਤੋਂ ਬਾਅਦ ਦੁਬਾਰਾ ਰਿਕਵਰੀ ਕਰਕੇ ਦੁਬਾਰਾ ਫਿਰ ਸਟਾਰਟ ਕਰਾਂਗੇ ਕਬੱਡੀ ਦੀ।
ਕਿੰਨਾ ਕਿੰਨੇ ਵੇਟ 'ਚ ਖੇਡਦੇ ਤੁਸੀਂ?
ਓਪਨ ਖੇਡਦੇ ਵੀਰੇ।
ਓਪਨ ਖੇਡਦੇ, ਠੀਕ ਹੈ ਜੀ।
ਹਾਂਜੀ ਹਾਂਜੀ।
ਕੋਈ ਸਾਡੇ ਦਰਸ਼ਕਾਂ ਨੂੰ, ਸਾਡੇ ਸਰੋਤਿਆਂ ਨੂੰ ਕੋਈ ਸੁਝਾਅ ਤੇ ਸਲਾਹ ਕੋਈ?
ਸਲਾਹ ਤਾਂ ਇਹੀ ਆ ਬਸ ਵੀ ਬਹਾਨੇ ਲਾਉਣੇ ਛੱਡ ਦੇਣ ਜਿਹਨੇ ਵਰਕਆਊਟ ਲਾਉਣਾ ਗਾ ਜਾਂ ਡਾਈਟ ਪਲਾਨ ਪੁੱਛਦੇ ਆ, weight ਘਟਾਉਣਾ ਵਧਾਉਣਾ, ਇੱਕ ਵਾਰੀ ਤੁਸੀਂ ਆਪਦਾ ਵਰਕਆਊਟ ਸਟਾਰਟ ਕਰੋ।
ਹਾਂ, ਨਸ਼ੇ ਆਪਾਂ।
ਆਪੇ।